ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਵੇਖ ਰਹੇ HOND ਤੇ ਮੈਂ ਜਗਮੀਤ ਸਿੰਘ। ਅੱਜ ਦਾ ਲਾਈਵ ਸੈਸ਼ਨ ਬੜੇ ਹੀ ਦੁਖਤ ਹਿਰਦੇ ਨਾਲ ਸ਼ੁਰੂ ਕਰ ਰਹੇ ਹਾਂ। ਅੱਜ ਜਿੱਦਾਂ ਆਪ ਸਾਰੇ ਜਾਣਦੇ ਹੋ, ਕੁਝ ਸਮੇਂ ਪਹਿਲਾਂ ਜਿਹੜੇ ਹਰ ਇੱਕ ਗਰੁੱਪ, ਨਿਊਜ਼ ਗਰੁੱਪ ਦੇ ਵਿੱਚ ਇੱਕ ਮੈਸੇਜ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਿਹੜੀ ਆਪ ਸਕਰੀਨ ਦੇ ਉੱਤੇ ਫੋਟੋ ਵੇਖ ਰਹੇ ਹੋ ਜਾਂ ਆਪ ਜੀ ਨੇ ਕੈਪਸ਼ਨ ਪੜ੍ਹਿਆ ਹੋਏਗਾ, ਆਪ ਜੀ ਵੇਖ ਰਹੇ ਹੋਗੇ ਸਰਦਾਰ ਵਿੱਕੀਪਾਲ ਸਿੰਘ ਜੀ, ਜੋ ਪਿੰਡ ਪਾਲਪੁਰਾ ਅਨੰਤਨਾਗ ਕਸ਼ਮੀਰ ਦੇ ਰਹਿਣ ਵਾਲੇ ਨੇ। ਪੇਸ਼ੇ ਵਜੋਂ ਜਿਹੜੇ ਇੱਕ ਆਰਮੀ ਵਿੱਚ ਆਰਮੀ ਵਿੱਚ ਨੇ, ਫੌਜੀ ਨੇ, ਤੇ ਉਹਨਾਂ ਦਾ ਅੱਜ ਸਵੇਰੇ ਅਕਾਲ ਚਲਾਣਾ ਹੋ ਜਾਂਦਾ ਹੈ। Rajasthan ਵਿਖੇ ਔਨ ਡਿਊਟੀ ਸਨ ਅਤੇ ਬੜੀ ਹੀ ਦੁਖਦ ਖਬਰ ਇਸ ਟਾਈਮ ਪਿੰਡ ਪਾਲਪੁਰਾ ਵਾਸਤੇ ਵੀ ਹੈ। ਪਿੰਡ ਇੱਕ ਗੱਲ ਕਰੇ ਜਾਵੇ, ਇੱਕ ਨੌਜਵਾਨ ਦੀ ਮੌਤ ਜਿਹੜੀ ਹੁੰਦੀ ਹੈ ਉਹ ਪੂਰੇ ਕਸ਼ਮੀਰ, ਇੱਕ ਪੂਰੇ ਪੰਥ ਵਾਸਤੇ ਇੱਕ ਦੁਖਦ ਖਬਰ ਹੁੰਦੀ ਹੈ, ਕਿਉਂਕਿ ਨੌਜਵਾਨ ਅੱਗੇ ਪੰਥ ਨੂੰ ਚਲਾਉਣਾ ਹੁੰਦਾ ਹੈ ਤੇ ਵੀਰ ਵਿੱਕੀਪਾਲ ਸਿੰਘ ਜੀ ਅੱਜ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਹਨ। ਬਹੁਤ ਹੀ ਜ਼ਿਆਦਾ ਦੁਖਦ ਹਿਰਦੇ ਨਾਲ ਅੱਜ ਦਾ ਲਾਈਵ ਸੈਸ਼ਨ ਆਪਾਂ ਸ਼ੁਰੂ ਕੀਤਾ ਹੈ। ਗੱਲ ਕਰੀਏ ਵੀਰ ਵਿੱਕੀਪਾਲ ਸਿੰਘ ਜੀ, ਇਹ ਪੇਸ਼ੇ ਵਜੋਂ ਫੌਜੀ ਸਨ ਅਤੇ ਕੁਝ ਸਮੇਂ ਪਹਿਲਾਂ ਹੀ ਇਹ ਛੁੱਟੀ ਤੇ ਸਨ ਤੇ ਆਪਣੇ ਡਿਊਟੀ ਤੇ ਗਏ ਸਨ Rajasthan ਵਿਖੇ, ਤੇ ਅੱਜ ਸਵੇਰੇ ਇਹਨਾਂ ਦੀ ਜਿਹੜਾ ਅਕਾਲ ਚਲਾਣਾ Rajasthan ਵਿਖੇ ਹੋ ਜਾਂਦਾ ਹੈ, ਜਿਹਦੀ ਮੌਤ ਦਾ ਜਿਹੜਾ ਵਜ੍ਹਾ ਅਜੇ ਤੱਕ ਸੁਣਿਆ ਗਿਆ ਹੈ, ਨਿਊਜ਼ ਆਈ ਹੈ, ਉਹ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ ਦੱਸਿਆ ਜਾ ਰਿਹਾ ਹੈ। ਅਤੇ ਇਹ ਜਿਹੜੇ ਵੀਰ ਵਿੱਕੀਪਾਲ ਸਿੰਘ ਜੀ ਨੇ, ਇਹ ਪਾਲਪੁਰਾ ਦੇ ਰਹਿਣ ਵਾਲੇ ਨੇ ਤੇ ਬੜਾ ਹੀ ਦੁਖਤ ਹਿਰਦੇ ਨਾਲ ਆਪਾਂ ਇਹ ਲਾਈਵ ਸੈਸ਼ਨ ਸ਼ੁਰੂ ਕੀਤਾ ਸੀ। ਇੱਕ ਆਪਾਂ ਗੱਲ ਕਰੀਏ, ਨੌਜਵਾਨ ਦੀ ਮੌਤ ਜਿਹੜੀ ਹੁੰਦੀ ਹੈ ਉਹ ਇੱਕ ਪੂਰੇ ਪੰਥ ਦੇ ਲਈ ਇੱਕ ਘਾਟਾ ਹੁੰਦਾ ਹੈ, ਤੇ ਵੀਰ ਵਿੱਕੀਪਾਲ ਸਿੰਘ ਦੀ ਮੌਤ ਜਿਹੜੀ ਅੱਜ ਇੱਕ ਬੜੀ ਹੀ ਦੁਖਦ ਖਬਰ ਪੂਰੇ ਕਸ਼ਮੀਰ ਵਾਸਤੇ ਪੂਰੇ ਕਸ਼ਮੀਰ ਵਾਸਤੇ ਹੈ। ਅਤੇ ਆਪਾਂ ਹੁਣ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਨੀ ਹੈ ਕਿ ਵੀਰ ਦੀ ਵਿਛੜੀ ਹੋਈ ਆਤਮਾ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਕਮਲਾਂ ਤਾਈਂ ਨਿਵਾਸ ਬਖਸ਼ਣ ਤੇ ਜਿਹੜੇ ਪਿੱਛੇ ਰਹੇ ਪਰਿਵਾਰ ਤੇ ਸਾਕ ਸੰਬੰਧੀ ਹਨ ਉਹਨਾਂ ਨੂੰ ਭਾਣਾ ਮੰਨਣ ਦਾ ਬਖਤ ਬਖਸ਼ਣ। ਤੇ ਇਹ ਖਬਰ ਕੁਛ ਗਿਆਰਾਂ ਸਾਢੇ ਗਿਆਰਾਂ ਤੋਂ ਜਿਹੜੀ ਹਰ ਇੱਕ ਗਰੁੱਪ ਦੇ ਵਿੱਚ ਆ ਗਈ ਸੀ ਕਿ ਵੀਰ ਵਿੱਕੀਪਾਲ ਸਿੰਘ ਜੀ ਅਕਾਲ ਚਲਾਣਾ ਕਰ ਗਏ ਹਨ Rajasthan ਵਿਖੇ, ਤੇ ਬੜਾ ਹੀ ਦੁਖਦ ਖਬਰ ਸੀ ਇਹ ਹਰ ਇੱਕ ਕਸ਼ਮੀਰੀ ਵਾਸਤੇ, ਹਰ ਇੱਕ ਸਰਦਾਰ ਵੀਰ ਵਾਸਤੇ। ਇੰਨੇ ਨੌਜਵਾਨ ਵੀਰ ਦੀ ਮੌਤ ਹੋ ਜਾਣੀ ਇਹ ਕੋਈ ਛੋਟੀ ਗੱਲ ਨਹੀਂ ਹੈ, ਇੱਕ ਬੜਾ ਹੀ ਨੁਕਸਾਨ ਹੁੰਦਾ ਹੈ ਪੰਥ ਲਈ, ਉਹਨਾਂ ਦੇ ਪਰਿਵਾਰ ਲਈ। ਇੱਕ ਬੜੀ ਹੀ ਦੁਖਦ ਹਿਰਦੇ ਨਾਲ ਇਸ ਟਾਈਮ ਦਾ ਲਾਈਵ ਸੈਸ਼ਨ ਆਪਾਂ ਸ਼ੁਰੂ ਕੀਤਾ ਸੀ, ਤੇ ਹੁਣ ਗੁਰੂ ਸਾਹਿਬ ਅੱਗੇ ਆਪਾਂ ਇਹੀ ਹੱਥ ਜੋੜ ਅਰਦਾਸ ਕਰਨੀ ਹੈ ਕਿ ਵੀਰ ਜੀ ਦੀ ਵਿਛੜੀ ਹੋਈ ਆਤਮਾ ਨੂੰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਚਰਨਾਂ ਕਮਲਾਂ ਤਾਈਂ ਨਿਵਾਸ ਬਖਸ਼ਣ ਤੇ ਪਿੱਛੇ ਰਹੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਤੇ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।